ਹੈਲੋ ਐਵਰੀਵਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਹਾਂਜੀ, ਮੈਂ ਜਾ ਰਹੀ ਹਾਂ ਜੀ ਹੁਣ ਫੇਰ ਵਾਪਸ ਮੋਹਾਲੀ ਨੂੰ। ਡਾਕਟਰ ਸਾਹਿਬ ਮੈਨੂੰ ਲੈਣ ਆ ਗਏ ਸੀਗੇ।
ਲਓ ਜੀ, ਪਹੁੰਚ ਗਏ ਮੋਹਾਲੀ ਹੈਂ।
ਹੋਰ ਮੋਹਾਲੀ ਪਹੁੰਚ ਗਏ।
ਜੂਨ ਵੀ ਉੱਠਣ ਵਾਲਾ ਹੀ ਹੈ। ਪ੍ਰੀਤੀ ਨੂੰ ਕਿੰਨੀ ਦੇਰ ਹੋ ਗਈ ਮੇਰੇ ਨਾਲ ਗੱਲ ਨਹੀਂ ਕਰੀ।
ਹੈਲੋ ਜੀ, ਗੁੱਡ ਮਾਰਨਿੰਗ ਐਵਰੀਵਨ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਤੰਦਰੁਸਤ ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਟਾਈਮ ਹੈਗਾ ਜੀ, ਮੈਂ ਲੱਗੀ ਹਾਂ ਜੂਸ ਬਣਾਉਣ ਵਾਸਤੇ। ਜੂਸ ਵਿੱਚ ਆਪਾਂ ਨੇ ਪਾਇਆ ਹੈ ਸੰਤਰਾ, ਐਪਲ, ਗਾਜਰ, ਅਮਰੂਦ ਤੇ ਇੱਕ ਟਮਾਟਰ ਹੈਗਾ ਏ, ਤੇ ਵਿੱਚ ਹਲਦੀ, ਅਦਰਕ, ਇਹ ਚੀਜ਼ਾਂ ਪਾਵਾਂਗੇ ਆਪਾਂ।
ਲੋ ਜੀ, ਆਪਣਾ ਗਾੜਾ ਗਾੜਾ ਜੂਸ ਤਿਆਰ ਹੋ ਗਿਆ ਬਣ ਕੇ, ਹੈਲਦੀ ਹੈਲਦੀ ਜੂਸ।
ਆਪਣਾ ਠੀਕ ਚੱਲ ਰਿਹਾ। ਆ ਪਿੱਛੇ ਜੇ ਤਾਂ ਪੰਦਰਾਂ
ਆ ਜਾਓ ਜਿਨ੍ਹਾਂ ਨੇ ਪੀਣਾ ਏ।
ਲਿਆ। ਹੂੰ ਵਧੀਆ।
ਕਿੰਨਾ ਗਾੜਾ ਹੈ ਨਾ, ਵਧੀਆ ਬਣਿਆ ਹੈ, ਗਾੜਾ ਗਾੜਾ ਜਿਹਾ।
ਹਾਂ। ਓਏ, ਤੂੰ ਕੀ ਕਰਦਾ? ਹੂੰ।
ਜੀ ਮੈਂ ਲੱਗੀ ਹੋਈ ਹਾਂ ਜੀ ਮੱਖਣ ਬਣਾਉਣ ਮਲਾਈ ਤੋਂ, ਫਿਰ ਬਣਾਵਾਂਗੀ ਮੈਂ ਘਿਓ। ਮੈਂ ਹੈਂਡ ਗ੍ਰਾਈਂਡਰ ਦੇ ਨਾਲ ਮੱਖਣ ਬਣਾ ਰਹੀ ਹਾਂ, ਬੜਾ ਵਧੀਆ ਬਣ ਗਿਆ ਏ।
ਲਓ ਜੀ, ਮੱਖਣ ਹੋ ਗਿਆ ਆਪਣਾ ਤਿਆਰ। ਲਓ ਦੇਖੋ ਜੀ, ਆਪਣਾ ਘਿਓ ਵੀ ਬਣ ਕੇ ਤਿਆਰ ਹੋ ਗਿਆ। ਜਦੋਂ ਘਿਓ ਮੈਂ ਬਣਾਉਣ ਵਾਸਤੇ ਰੱਖਿਆ ਸੀ ਨਾ, ਉਦੋਂ ਮੈਂ ਵੀਡੀਓ ਨਹੀਂ ਸੀ ਬਣਾਈ ਹੈਗੀ। ਚਲੋ ਆਪਾਂ ਹੁਣ ਇਹਨੂੰ ਪੁਣ ਲਵਾਂਗੇ। ਆਹ ਹੈਗਾ ਹੈ ਜੀ ਬਾਥੂ, ਅਤੇ ਮੈਂ ਬਾਥੂ ਅਤੇ ਸ਼ਲਗਮ ਪਾ ਕੇ ਅੱਜ ਮੈਂ ਸਬਜ਼ੀ ਬਣਾਵਾਂਗੀ, ਭੁਰਜੀ ਟਾਈਪ ਜਿਹੀ। ਚਲੋ ਪਹਿਲਾਂ ਆਪਾਂ ਇਹਨਾਂ ਨੂੰ ਧੋ ਸਮਾਰ ਕੇ ਕੱਟ ਲਈਏ। ਅਤੇ ਆਹ ਦੇਖੋ ਜੀ, ਗਮਲੇ ਵਿੱਚ ਮੈਂ ਧਨੀਆ ਬੀਜਿਆ ਹੋਇਆ ਸੀ, ਕਿੰਨਾ ਸੋਹਣਾ ਹੋਇਆ ਧਨੀਆ। ਕਿੰਨੇ ਦਿਨਾਂ ਦਾ ਤੋੜਿਆ ਨਹੀਂ ਸੀ, ਇਸ ਕਰਕੇ ਥੋੜ੍ਹਾ ਥੋੜ੍ਹਾ ਜਿਹਾ ਪੱਕ ਚੱਲਿਆ ਸੀ।
ਆਪਣੇ ਸ਼ਲਗਮ ਵੀ ਕੱਟ ਲਏ ਨੇ, ਇੱਧਰ ਆਪਾਂ ਨੇ ਬਾਥੂ ਵੀ ਕੱਟ ਲਿਆ। ਥੋੜ੍ਹਾ ਜਿਹਾ ਬਾਥੂ ਮੈਂ ਰੱਖ ਲੈਣਾ ਸਵੇਰ ਨੂੰ ਦੋ ਪਰੌਂਠੇ ਬਣਾਉਣ ਵਾਸਤੇ, ਬਾਕੀ ਦੀ ਆਪਾਂ ਸਬਜ਼ੀ ਬਣਾ ਲੈਣੀ ਹੈ।
ਲਓ ਜੀ, ਬਣ ਗਈ ਹੈ ਜੀ ਆਪਣੀ ਸਬਜ਼ੀ। ਬਹੁਤ ਹੀ ਵਧੀਆ ਟੇਸਟੀ ਟੇਸਟੀ ਕਰਾਰੀ ਕਰਾਰੀ ਸਬਜ਼ੀ ਬਣੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਵੀ ਮੇਰੀ ਰੈਸਪੀ ਬਾਰੇ।